ਸਰਕਾਰਾਂ ਨੂੰ ਚਾਹੀਦਾ ਕੋਈ ਨਾ ਕੋਈ ਕੰਮ, ਮਤਲਬ ਪਤਾ ਲੈਣ, ਕੁਛ ਨਾ ਕੁਛ ਕਰਨ ਇਹਨਾਂ ਨੂੰ ਸਾਰਿਆਂ ਨੂੰ ਜਾਂ ਕਰਨ। ਇੰਨੇ ਦੁਖੀ ਉਹ ਵੀ ਵਿਚਾਰੇ ਹੋਏ ਆ, ਬੱਚੇ ਲੈ ਲੈ ਕੇ ਮਰਦੇ ਇੰਨੇ, ਸਾਰਾ ਕੁਛ।
ਉਹਨਾਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਕਿ ਅੱਜ ਅਸੀਂ ਆਪਣੇ ਆਜ਼ਾਦ ਦੇਸ਼ ਵਿੱਚ ਹੁੰਦੇ ਹੋਏ ਵੀ ਆਪਣੇ ਦੇਸ਼ ਦੇ ਦੂਜੇ ਸੂਬੇ ਜਾਣ ਵਾਸਤੇ ਅੱਜ ਇੰਨੇ ਜਿਹੜੇ ਕਿ ਬਜਿੱਦ ਹੋ ਰਹੇ ਆ।
ਹਾਂਜੀ ਹਾਂਜੀ।
ਉਹ ਦਿੱਲੀ ਜਾਣਾ ਚਾਹੁੰਦੇ ਸੀ, ਪਰ ਮੋਦੀ ਸਰਕਾਰ ਤੇ ਖੱਟਰ ਸਰਕਾਰ ਨੇ ਦੋਵਾਂ ਨੇ ਰਲ ਕੇ ਉਹਨਾਂ ਦੇ ਰਸਤੇ ਦੇ ਵਿੱਚ ਰੁਕਾਵਟਾਂ ਖੜੀਆਂ ਕੀਤੀਆਂ, ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ।
ਕਿਸਾਨੀ ਅੰਦੋਲਨ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ ਦੀ ਮੌਤ ਤੋਂ ਬਾਅਦ ਹੁਣ ਕਿਸਾਨ ਕਾਫੀ ਭੜਕਦੇ ਨਜ਼ਰ ਆ ਰਹੇ ਨੇ। ਕਿਸਾਨਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜਾ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ। ਉੱਥੇ ਹੀ ਬੀਤੀ ਦਿਨੀ ਨੌਜਵਾਨ ਕਿਸਾਨ ਦੀ ਮੌਤ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੀ ਜਿਹੜਾ ਦੇਖਣ ਨੂੰ ਮਿਲਿਆ। ਇਸ ਦੇ ਚਲਦੇ ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਵੱਲੋਂ ਅੱਜ ਲਾਡੋਵਾਲ ਟੋਲ ਪਲਾਜ਼ਾ ਤੇ ਜਾਮ ਕਰ ਦਿੱਤਾ ਗਿਆ, ਜਿਸ ਕਰਕੇ ਦੋ ਘੰਟੇ ਤੱਕ ਗੱਡੀਆਂ ਫਸੀਆਂ ਰਹੀਆਂ ਤੇ ਲੰਬਾ ਜਾਮ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ। ਇਸ ਦੌਰਾਨ ਲੋਕ ਵੀ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ ਤੇ ਲੋਕ ਪੈਦਲ ਹੀ ਆਪਣੇ ਰਸਤੇ ਦੇ ਵਿੱਚ ਜਾਂਦੇ ਨਜ਼ਰ ਆ ਰਹੇ ਨੇ, ਪਰ ਕਾਫੀ ਸਮੇਂ ਬਾਅਦ ਰਾਹ ਨੂੰ ਜਿਹੜਾ ਕਿਸਾਨਾਂ ਵੱਲੋਂ ਖੋਲ ਦਿੱਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਸਾਡੀ ਅੱਜ ਕਿਸਾਨ ਜਥੇਬੰਦੀਆਂ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਅਗਲੀ ਰਣਨੀਤੀ ਦੇ ਫੈਸਲਾ ਲਿਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਤਿੰਨ ਦਿਨ ਤੋਂ ਟੋਲ ਪਲਾਜ਼ੇ ਬੰਦ ਕੀਤੇ ਹੋਏ ਹਨ ਤੇ ਅੱਜ ਵੀ ਟੋਲ ਪਲਾਜ਼ਾ ਬੰਦ ਹੀ ਹੈ। ਸਾਡੀ ਕੋਸ਼ਿਸ਼ ਹੈ ਕਿ ਕਿਸੇ ਵੀ ਆਮ ਵਿਅਕਤੀ ਨੂੰ ਇਹਨਾਂ ਧਰਨਿਆਂ ਦਾ ਨੁਕਸਾਨ ਨਾ ਹੋਵੇ।
ਅੱਛਾ, ਕਿੱਥੋਂ ਆਏ ਹੋ?
ਮੈਂ ਮੇਰੇ ਭਣੋਈਆ ਪੂਰਾ ਹੋ ਗਿਆ ਸੀ, ਉੱਥੋਂ ਆਈ ਜਲੰਧਰੋਂ।
ਕਿੱਥੋਂ? ਕਿ- ਜਲੰਧਰ?
ਹਾਂਜੀ।
ਅੱਛਾ, ਤੇ ਇੱਥੇ ਕਿੱਥੇ ਕੁ ਉਤਾਰਤਾ ਤੁਹਾਨੂੰ ਬੱਸ ਨੇ?
ਇਹ ਬੱਸ ਤਾਰ ਦਿੱਤਾ ਜਿੱਥੇ ਆਪਣੇ ਆਹ ਮਿਲਟਰੀ ਦੇ ਉਹ ਹੁੰਦੇ ਨੀ ਇਹ ਟਰੈਕ ਦੇ, ਮਤਲਬ ਗੋਲੀਆਂ ਗੋਲੀਆਂ ਮਾਰ ਮੂਰ ਕੇ ਦੇਖਦੇ, ਮਤਲਬ ਫਲੋਰ ਤੋਂ ਪਿਛਲੇ ਬਹੁਤ ਪਾਸੇ, ਪਿਛਲੇ ਫਲੋਰ ਤੋਂ ਪਰੇ ਉੱਥੋਂ ਤੁਰ ਕੇ ਆਏ।
ਮਿਲਟਰੀ ਕੈਂਪ, ਹਾਂਜੀ। ਉੱਥੋਂ ਤੁਰ ਕੇ ਆਏ ਹੋ ਤੁਸੀਂ? ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ ਇਕਾਹਠ ਸਾਲ ਦੀ।
ਅੱਛਾ, ਬੈਲਟ ਵੀ ਲੱਗੀ ਹੋਈ ਆ?
ਬੈਲਟ ਲੱਗੀ, ਮੇਰੇ ਡਿਸਕ ਦੀ ਪ੍ਰੋਬਲਮ, ਇਹਦਾ ਆਪਰੇਸ਼ਨ ਦੱਸਿਆ।
ਅੱਛਾ, ਮਜਬੂਰੀ 'ਚ ਹੁਣ ਤੁਰਨਾ ਪੈ ਰਿਹਾ।
ਮਜਬੂਰੀ ਨਾਲ ਤੁਰਨਾ ਪੈ ਗਿਆ। ਹੁਣ ਲੁਧਿਆਣੇ ਜਾਣਾ, ਖੱਜਲ ਖਰਾਬ ਤਾਂ ਵੀਰੇ ਹੈਗਾ ਹੀ ਆ, ਹਨਾ।
ਖੱਜਲ ਖਰਾਬ ਹੋ ਰਹੇ ਹੋ? ਅੱਛਾ, ਕੀ ਅਪੀਲ ਕਰਦੇ ਹੋ ਸਰਕਾਰਾਂ ਨੂੰ, ਕਿਸਾਨ?
ਫੀਲ ਤਾਂ ਇਹ ਸਰਕਾਰਾਂ ਕਰਨ ਕੁਛ, ਚੱਲ ਵਿਚਾਰਿਆਂ ਦੇ ਉਹ ਵੀ ਧੱਕੇ ਖਾਂਦੇ ਫਿਰਦੇ ਆ, ਪਰ ਉਹ ਸਰਕਾਰਾਂ ਉਹਨਾਂ ਨੂੰ ਕਰਨ, ਪਰ ਲੇਕਿਨ ਇਹਨਾਂ ਨੂੰ ਇਹ ਕਿ ਥੋੜ੍ਹਾ ਜਿਹਾ ਚਲੋ ਇਹਨਾਂ ਨੂੰ ਵੀ ਵਿਚਾਰਿਆਂ ਦਾ ਹੈਗਾ ਆ, ਆਪਣਾ ਵੀ ਹੈਗਾ ਆ, ਕੀ ਕਰ ਸਕਦੇ ਆ।
ਹਾਂਜੀ।
ਪਰ
ਛੋਟੇ ਛੋਟੇ
ਹੈਂਡੀਕੈਪ ਨੂੰ ਤਾਂ ਥੋੜ੍ਹੀ ਜਿਹੀ ਰਿਲੀਫ ਦੇਣਾ ਚਾਹੀਦਾ ਨਾ।
ਬਹੁਤ ਦੁਖੀ ਆ ਉਹੀ ਵੀ ਛੋਟੇ ਛੋਟੇ ਬੱਚੇ ਆ, ਮੈਨੂੰ ਵੀ ਮਜਬੂਰੀ ਆ ਗਾਹਾਂ ਆਉਣ ਦੀ।
ਛੋਟੇ ਛੋਟੇ ਬੱਚੇ ਤੁਰੇ ਆਉਂਦੇ ਆ ਜੀ। ਹਾਂ।
ਕੋਈ ਕਹਿ ਸਕਦੇ ਹੈਗੇ ਕਰੀਏ ਕੀ, ਪਰ ਬਹੁਤ ਮੁਸ਼ਕਲ ਹੋਇਆ ਪਿਆ ਆ। ਸਰਕਾਰਾਂ ਨੂੰ ਚਾਹੀਦਾ ਕੋਈ ਨਾ ਕੋਈ ਕੰਮ, ਮਤਲਬ ਪਤਾ ਲੈਣ, ਕੁਛ ਨਾ ਕੁਛ ਕਰਨ ਇਹਨਾਂ ਨੂੰ ਸਾਰਿਆਂ ਨੂੰ ਜਾਂ ਕਰਨ। ਇੰਨੇ ਦੁਖੀ ਉਹ ਵੀ ਵਿਚਾਰੇ ਹੋਏ ਆ, ਬੱਚੇ ਲੈ ਲੈ ਕੇ ਮਰਦੇ ਇੰਨੇ, ਸਾਰਾ ਕੁਛ।
ਧਰਨੇ ਪ੍ਰਦਰਸ਼ਨ ਕਰਕੇ ਤੁਰ ਕੇ ਆਏ ਹੋ ਜਾਂ ਉਹਨਾਂ ਕਿਸਾਨਾਂ ਨੂੰ ਮਿਲ ਕੇ ਆਏ ਹੋ ਜੀ?
ਅਸੀਂ ਕਿਸਾਨਾਂ ਨੂੰ ਵੀ ਮਿਲੇ ਹਾਂ ਤੇ ਇਸ ਪ੍ਰਦਰਸ਼ਨ ਦੇ ਵਿੱਚ ਦੀ ਲੰਘ ਵੀ ਰਹੇ ਹਾਂ।
ਹਾਂਜੀ। ਹਾਂਜੀ।
ਗਾਂਹ ਸਮਾਗਮ ਚੱਲਦਾ, ਉੱਥੇ ਵੀ ਹਾਜ਼ਰੀ ਭਰਨੀ ਹੈ।
ਅੱਛਾ ਜੀ।
ਜਿੱਥੇ ਮੈਂ ਇੱਕ ਧਾਰਮਿਕ ਆਗੂ, ਉੱਥੇ ਮੈਂ ਕਿਸਾਨ ਵੀ ਹਾਂ।
ਹਾਂਜੀ।
ਵੀ ਜੋ ਵੀ ਸਰਕਾਰਾਂ ਕਰ ਰਹੀਆਂ ਉਹ ਆਪ ਜੀ ਨੂੰ ਪਤਾ ਹੀ ਹੈ, ਜਿਹੜੇ ਸਾਡੇ ਤੇ ਆਰਡੀਨੈਂਸ ਲਾਏ ਗਏ ਆ ਸਮੁੱਚੇ ਕਿਸਾਨਾਂ ਉੱਤੇ, ਉਹਦੇ ਵਿਰੋਧ ਵਿੱਚ ਸਾਰਾ ਇਹ ਅੰਦੋਲਨ ਚੱਲ ਰਿਹਾ ਸੀ, ਜਿਹਦੇ ਉੱਤੇ ਅਚਾਨਕ ਜਿਹੜਾ ਪ੍ਰਸ਼ਾਸਨ ਵੱਲੋਂ ਵਧੀਕੀ ਕੀਤੀ ਆ, ਜਿਹਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਆ।
ਹਾਂਜੀ। ਹਾਂਜੀ,
ਸਾਨੂੰ ਉਹਦਾ ਦੁੱਖ ਹੈ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਉਸ ਨੌਜਵਾਨ ਨੂੰ ਇਨਸਾਫ ਮਿਲੇ ਤੇ ਜਿਹੜੇ ਕਿਸਾਨ ਸੜਕਾਂ 'ਤੇ ਰੁਲਦੇ ਆ ਉਹ ਨਾ ਰੁਲਣ ਤੇ ਸਰਕਾਰ ਬਹਿ ਕੇ ਉਹਨਾਂ ਨੂੰ ਸਮਝੌਤਾ ਕਰੇ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰੇ।
ਲੈ ਜਿਸ ਤਰ੍ਹਾਂ ਅਸੀਂ ਦੇਖਿਆ ਵੀ ਚਾਹੇ ਜਿੰਨੇ ਮਰਜ਼ੀ ਤੁਸੀਂ ਪਰੇਸ਼ਾਨ ਹੋ ਰਹੇ ਆ, ਚਾਹੇ ਯਾਤਰੀ ਆ ਪੈਦਲ ਚੱਤੋ ਚੱਲਣ ਨੂੰ ਮਜਬੂਰ ਨੇ, ਪਰ ਕਿਸਾਨਾਂ ਦੇ ਲਈ ਹਾਂ ਦਾ ਨਾਰਾ ਮਾਰਦੇ ਨੇ।
ਹਾਂ ਬਿਲਕੁਲ ਜੀ, ਮੈਂ ਦੇਖਿਆ ਜਿੰਨੀ ਵੀ ਸੰਗਤ ਹੈ ਉਹਨਾਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਕਿ ਅੱਜ ਅਸੀਂ ਆਪਣੇ ਆਜ਼ਾਦ ਦੇਸ਼ ਵਿੱਚ ਹੁੰਦੇ ਹੋਏ ਵੀ ਆਪਣੇ ਦੇਸ਼ ਦੇ ਦੂਜੇ ਸੂਬੇ ਜਾਣ ਵਾਸਤੇ ਅੱਜ ਇੰਨੇ ਜਿਹੜੇ ਕਿ ਬਜਿੱਦ ਹੋ ਰਹੇ ਆ ਕਿ ਜਿਹਨੂੰ ਸਾਨੂੰ ਆਪਣੇ ਹੀ ਸਟੇਟ ਦੇ ਵਿੱਚ, ਆਪਣੇ ਹੀ ਦੇਸ਼ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਹਰਲੇ ਦੇਸ਼ ਸਾਨੂੰ ਰੋਕਣ ਤੇ ਗੱਲ ਵੱਖਰੀ ਹੈ, ਪਰ ਜਦੋਂ ਆਪਣਾ ਹੀ ਦੇਸ਼ ਸਾਨੂੰ ਰੋਕੂਗਾ ਤੇ ਇਹ ਗੱਲ ਦਾ ਦੁੱਖ ਤੇ ਹੈ। ਤੇ ਉਹਦੇ ਨਾਲ ਜਿਹੜਾ ਸਾਡਾ ਇਹ ਅੰਦੋਲਨ ਆ, ਜਿਹੜੇ ਸਾਡੀਆਂ ਮੰਗਾਂ ਜਾਇਜ਼ ਮੰਗਾਂ, ਸਾਰੀ ਦੁਨੀਆ, ਇਹ ਇਕੱਲੇ ਕਿਸਾਨ ਦੀ ਮੰਗ ਨਹੀਂ ਹੈਗੀ। ਜਿਹੜੀ ਕਿਸਾਨੀ ਆ, ਇਕੱਲਾ ਜੱਟ ਕਿਸਾਨ ਨਹੀਂ ਹੈਗਾ, ਕਿਸਾਨ ਸਾਰੇ ਵਰਗਾਂ ਦੇ ਲੋਕ ਆ, ਸਾਰੇ ਧਰਮਾਂ ਦੇ ਲੋਕ ਆ। ਉਹਦੇ ਵਿੱਚ ਮੈਨੂੰ ਸਮੁੱਚੀ ਮਜ਼ਦੂਰ ਏਕਤਾ ਜਿਹੜਾ ਉਹ ਵੀ ਨਾਲ ਆ, ਕਿਉਂਕਿ ਜਦੋਂ ਇਹ ਵੱਡੇ ਘਰਾਣਿਆਂ ਨੇ ਸਾਡਾ ਫਸਲ ਖਰੀਦ ਲਈ, ਤੁਸੀਂ ਦੇਖੋ ਹੁਣ ਸ਼੍ਰੀਨਗਰ ਦੇ ਵਿੱਚ ਇਹਨੇ ਸਾਰਾ ਸੇਬ ਜਿਹੜਾ ਸੀ, ਬਾਗਾਂ ਦੇ ਬਾਗ ਜਿਹੜੇ ਸੀ, ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਲਿਆ ਟੋਟਲ। ਅੱਜ ਉਹ ਦੋ ਸੌ ਰੁਪਏ ਕਿਲੋ ਮਿਲ ਰਿਹਾ। ਮਾੜਾ ਬੰਦਾ ਕਿੱਥੋਂ ਸੇਬ ਖਾ ਲੂਗਾ? ਅਗਰ ਜੇ ਇਹ ਜ਼ਮੀ ਜ਼ਿਮੀਂਦਾਰ ਬਾਜ਼ਾਰ 'ਚ ਵੇਚਦਾ, ਇਹਨੂੰ ਹਰ ਬੰਦਾ ਖਾ ਸਕਦਾ ਸੀਗਾ। ਉਹਨਾਂ ਨੇ ਘਰਾਣਿਆਂ ਨੇ ਆਪਣੇ ਸਟਾਕਾਂ 'ਚ ਬੰਦ ਕਰਕੇ ਮਹਿੰਗੀ ਭਾਅ ਨਾਲ ਵੇਚ ਰਿਹਾ। ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀ ਜਮ੍ਹਾਂਖੋਰੀ ਉਹਨੂੰ ਖਤਮ ਕਰੇ। ਜੇ ਤੁਸੀਂ ਖਰੀਦਿਆ ਉਹਨੂੰ, ਜੋ ਤੁਸੀਂ ਦਸ ਵੀਹ ਰੁਪਏ ਖਰੀਦਿਆ, ਚਾਲੀ ਰੁਪਏ ਵਿੱਚ ਲੋਕਾਂ ਨੂੰ ਵੰਡੋ, ਦੁਨੀਆ ਖਾਵੇ। ਹਾਂਜੀ, ਇਹਦੇ ਵਿੱਚ ਇਹ ਇਕੱਲਾ ਕਿਸਾਨ ਦਾ ਮੋਰਚਾ ਨਹੀਂ, ਸਮੁੱਚੇ ਮਜ਼ਦੂਰਾਂ ਦਾ ਮੋਰਚਾ ਵੀ ਹੈ। ਜਿਹੜਾ ਗਰੀਬ ਵਰਗ ਦੇ ਲੋਕ ਆ, ਕੱਲ੍ਹ ਨੂੰ ਜਿਹੜੀ ਇੰਨੀ ਮਹਿੰਗਾਈ ਹੋ ਰਹੀ ਹੈ, ਇੰਨੀ ਮਹਿੰਗੀ ਚੀਜ਼ ਕਿਵੇਂ ਲੈਣਗੇ, ਕਿਵੇਂ ਖਾਣਗੇ? ਤੁਸੀਂ ਵੀ ਦੱਸੋ ਮੈਨੂੰ ਮੀਡੀਆ ਵਾਲੇ।
ਚਾਹੇ ਕਿਸਾਨਾਂ ਨੇ ਬੰਦ ਕੀਤਾ, ਬੰਦ ਦਾ ਸਮਰਥਨ ਹੈ ਜੀ, ਚਾਹੇ ਔਖੇ ਹੋਣਾ ਪਵੇ।
ਬਿਲਕੁਲ ਜੀ ਬਿਲਕੁਲ, ਅਸੀਂ ਕਿਸਾਨਾਂ ਦੇ ਨਾਲ ਆ। ਸਾਡੀਆਂ ਗੱਡੀਆਂ ਪਿੱਛੇ ਕਰਕੇ ਭਾਵੇਂ ਅੱਗੇ ਵੀ ਜਾਣਾ ਵੀ ਆ, ਕਿਸਾਨਾਂ ਦੇ ਵੀ ਨਾਲ ਆ, ਅਗਲੇ ਸਮਾਗਮ 'ਚ ਵੀ ਪਹੁੰਚਣਾ। ਅਸੀਂ ਪੈਦਲ ਜਾਣ ਨੂੰ ਖੁਸ਼ੀ ਮਹਿਸੂਸ ਕਰਦੇ ਹਾਂ, ਪਰ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਆ।
ਦੇਖੋ, ਮੰਗਾਂ ਤਾਂ ਇਹ ਬਹੁਤ ਦੇਰ ਦੀਆਂ ਨੇ, ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ। ਕੱਲੀ ਐਮ ਐਸ ਪੀ ਦੀ ਮੰਗ ਨਹੀਂ, ਮੰਗਾਂ ਬਹੁਤ ਜ਼ਿਆਦਾ ਨੇ। ਜਿਵੇਂ ਨਵੀਂ ਖੇਤੀ ਨੀਤੀ ਲਾਗੂ ਕਰਨਾ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਕੁਦਰਤੀ ਕਰੋਪੀਆਂ ਤੋਂ ਫਸਲਾਂ ਦਾ ਨੁਕਸਾਨ ਹੋਣ 'ਤੇ ਉਹਦੀ ਭਰਪਾਈ ਲਈ ਫੰਡ ਕਾਇਮ ਕਰਨਾ, ਕਾਰਪੋਰੇਟ ਘਰਾਣਿਆਂ 'ਤੇ ਵੱਡੇ ਮੋਟੇ ਟੈਕਸ ਲਾ ਕੇ ਉਹ ਫੰਡ ਉਗਰਾਹ ਕੇ ਅਤੇ ਖੇਤੀ ਦੀ ਭਲਾਈ ਵਾਸਤੇ ਵਰਤਿਆ ਜਾਣਾ, ਕਿਸਾਨਾਂ ਦੀ ਪੈਨਸ਼ਨ, ਫਸਲ ਬੀਮਾ ਯੋਜਨਾ ਅਤੇ ਵੱਡਾ ਨਸ਼ਿਆਂ ਦਾ ਮੁੱਦਾ। ਜਿਹੜੀ ਮੰਗਾਂ ਬਹੁਤ ਨੇ, ਪਰ ਇਸ ਵੇਲੇ ਜ਼ਿਆਦਾ ਕਰਕੇ ਐਮ ਐਸ ਪੀ ਨੂੰ ਉਭਾਰਿਆ ਜਾ ਰਿਹਾ। ਅਤੇ ਇਹਦੇ ਵਾਸਤੇ ਸੰਯੁਕਤ ਕਿਸਾਨ ਮੋਰਚਾ ਤਾਂ ਉਦੋਂ ਤੋਂ ਹੀ ਲੜਾਈ ਲੜ ਰਿਹਾ। ਜਦੋਂ ਪਿਛਲੇ ਘੋਲ ਦੇ ਦੌਰਾਨ ਦਿੱਲੀ ਤੋਂ ਆਪਣਾ ਘੋਲ ਮੁਲਤਵੀ ਕਰਕੇ ਆਏ ਆ, ਤਾਂ ਸਰਕਾਰ ਨੇ ਲਿਖਤੀ ਵਾਅਦਾ ਕੀਤਾ ਸੀ ਕਿ ਅਸੀਂ ਸਾਰਾ ਕੁਝ ਇਹ ਲਾਗੂ ਕਰਾਂਗੇ, ਪਰ ਬਾਅਦ ਵਿੱਚ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੀ ਉਹ ਮੁੱਕਰ ਗਈ ਆ। ਇਸੇ ਕਾਰਨ ਦੁਬਾਰਾ ਫੇਰ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਆਉਣਾ ਪਿਆ। ਜਿਵੇਂ ਹੁਣ ਪਿਛਲੇ ਕਈ ਦਿਨਾਂ ਤੋਂ ਕੁਝ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰਾ ਰਾਹ ਤਿਆਰ ਕਰਕੇ ਦਿੱਲੀ ਜਾਣ ਦਾ ਪ੍ਰੋਗਰਾਮ ਉਲੀਕਿਆ, ਪਰ ਠੀਕ ਆ, ਚਲੋ ਆਪਣਾ ਰੋਸ ਪ੍ਰਗਟ ਕਰਨ ਦਾ ਹਰ ਇੱਕ ਦਾ ਆਪਣਾ ਅਧਿਕਾਰ ਆ। ਉਹ ਦਿੱਲੀ ਜਾਣਾ ਚਾਹੁੰਦੇ ਸੀ, ਪਰ ਮੋਦੀ ਸਰਕਾਰ ਤੇ ਖੱਟਰ ਸਰਕਾਰ ਨੇ ਦੋਵਾਂ ਨੇ ਰਲ ਕੇ ਉਹਨਾਂ ਦੇ ਰਸਤੇ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕੀਤੀਆਂ, ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ। ਤੇ ਉਹਨਾਂ ਦੇ ਉਸ ਤੋਂ ਵੀ ਜ਼ਿਆਦਾ ਮਾੜੀ ਗੱਲ ਜਿਹੜੀ ਉਹਨਾਂ ਦੇ ਉੱਤੇ ਜ਼ਬਰ ਢਾਇਆ ਜਾ ਰਿਹਾ। ਕਿੰਨੇ ਦਿਨ ਹੋ ਗਏ ਨੇ ਉਹ ਬੇਦੋਸ਼ੇ ਲੋਕਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਜਿਵੇਂ ਕਿ ਮੀਡੀਆ ਦੇ ਵਿੱਚ ਰਿਪੋਰਟ ਆ ਆ ਰਹੀਆਂ ਨੇ, ਕੁਛ ਨੌਜਵਾਨਾਂ ਨੂੰ ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਵੀ ਲੈ ਕੇ ਗਏ ਨੇ। ਤੇ ਸਭ ਤੋਂ ਵੱਡੀ ਮਾੜੀ ਘਟਨਾ ਜਿਹੜੀ ਵਾਪਰੀ ਆ ਕੱਲ੍ਹ, ਉਹ ਨੌਜਵਾਨ ਸਾਡਾ ਬੱਚਾ ਸ਼ੁਭਕਰਨ ਸਿੰਘ ਉਹ ਗੋਲੀ ਦਾ ਸ਼ਿਕਾਰ ਹੋ ਗਿਆ, ਚੜ੍ਹਦੀ ਉਮਰ ਦੇ ਵਿੱਚ ਉਹ ਸ਼ਹੀਦੀ ਸ਼ਹੀਦੀ ਪਾ ਗਿਆ। ਇਹ ਜਾਣੀ ਜੋ ਕੁਝ ਵੀ ਸਾਰਾ ਕੁਝ ਹੋਇਆ, ਇਹ ਸਰਕਾਰ ਦੀਆਂ ਜਿਹੜੀਆਂ ਕੋਝੀਆਂ ਨੀਤੀਆਂ ਨੇ ਉਹਨਾਂ ਦੇ ਕਰਕੇ ਹੀ ਸਾਰਾ ਕੁਝ ਹੋ ਰਿਹਾ। ਸਰਕਾਰਾਂ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ। ਇਹ ਜਿਹੜੀ ਖੱਟਰ ਸਰਕਾਰ ਆ, ਉਹਨੇ ਹਾਈ ਕੋਰਟ ਦੇ ਜਿਹੜੇ ਹੁਕਮ ਸੀ ਉਹਨਾਂ ਨੂੰ ਵੀ ਦਰਕਨਾਰ ਕਰ ਦਿੱਤਾ।
ਸਮਝਾ ਰਹੇ ਆ ਜੀ, ਲੋਕ ਸਾਡੀ ਸਮਝਦੇ ਨਹੀਂ ਪਏ।
ਹਾਂਜੀ
ਉਹ ਬਾਰ-ਬਾਰ ਸਾਡੇ ਤੇ ਬਹਿਸ ਆਰਗੂਮੈਂਟ ਕਰਦੇ, ਤੁਸੀਂ ਕਿਉਂ ਬੰਦ ਕੀਤਾ? ਬੰਦ ਅਸੀਂ ਥੋੜ੍ਹਾ ਕੀਤਾ।
ਹਾਂਜੀ
ਬੰਦ ਕਰਨ ਵਾਲਾ ਜਿਹੜਾ ਧਰਨਾ ਲਾਇਆ ਕਾਦੀਆਂ ਗਰੁੱਪ ਕਹਿ ਰਿਹਾ, ਕੋਈ ਪੱਕਾ ਮੈਨੂੰ ਪਤਾ ਨਹੀਂ ਵੀ ਕਾਦੀਆਂ ਜਾਂ ਕਿਹੜਾ।
ਅੱਛਾ ਜੀ,
ਫਿਲੌਰ ਸਾਈਡ ਤੋਂ ਪੁਲ ਬੰਦ ਕੀਤਾ, ਲੁਧਿਆਣਾ ਸਾਈਡ ਤੋਂ ਟ੍ਰੈਫਿਕ ਦੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਵੀ ਅਸੀਂ ਧਰਨਾ ਕਿਸੇ ਨੇ ਲਾਇਆ ਹੋਵੇ।
ਅੱਛਾ ਜੀ,
ਪਰ ਜਾਮ ਲੰਬਾ ਕਾਫੀ ਲੱਗਾ ਹੋਇਆ ਜੀ ਪਿੱਛੇ।
ਜਾਮ ਲੰਬਾ ਇਹ ਆ ਜੀ, ਜੇ ਕਿਸੇ ਨੂੰ ਆਪਾਂ ਕਹਿੰਦੇ ਆ ਭਾਈ ਸਾਹਿਬ ਬੰਦ ਕੀਤਾ, ਉਹ ਸਾਡੇ ਗਲ ਪੈਣ ਨੂੰ ਫਿਰਦੇ ਆ ਵੀ ਤੁਸੀਂ ਬੰਦ ਕਰਾਇਆ। ਮੈਂ ਕਿਹਾ ਅਸੀਂ ਕਿਉਂ ਬੰਦ ਕਰਾਇਆ?
ਅੱਛਾ ਜੀ,
ਕੋਈ ਕਹਿੰਦਾ ਮੈਂ ਭੋਗ ਤੇ ਜਾਣਾ, ਕੋਈ ਕਹਿੰਦਾ ਮੈਂ ਕੋਈ ਬਲੱਡ ਦੇਣ ਜਾਣਾ ਹਸਪੀਟਲ ਐਵਰੇਜ, ਪਰ ਪਬਲਿਕ ਤਾਂ ਹਰਾਸਮੈਂਟ ਹੋ ਹੀ ਰਹੀ ਹੈ ਜੀ। ਉਹਦੇ ਨਾਲ ਤਾਂ ਮੈਂ ਵੀ ਐਗਰੀ ਆ ਵੀ ਜਿਹੜਾ ਹਰਾਸਮੈਂਟ ਹੁੰਦਾ ਉਹ ਗਲਤ ਕੰਮ ਆ, ਵੀ ਆਪਾਂ ਇਹ ਕੰਮ ਨਹੀਂ ਕਰਨਾ ਚਾਹੀਦੇ।
ਅੱਛਾ ਜੀ।
ਬਾਕੀ ਚਲੋ ਜਿੱਦਾਂ ਵੀ ਚੱਲਦਾ ਵਾ ਪ੍ਰਸ਼ਾਸਨ
ਗੁਰਮੁਖ ਜੀ, ਟੋਲ ਪਲਾਜ਼ਾ ਤੇ ਜ਼ਿਆਦਾਤਰ ਲੋਕ ਖੜੇ ਹੋਏ ਨਜ਼ਰ ਆ ਰਹੇ ਨੇ, ਖੱਜਲ ਖੁਆਰ ਨੇ, ਕਿਤੇ ਲੰਘਣ ਨੂੰ ਰਸਤਾ ਨਹੀਂ।
ਬੱਸਾਂ ਬੁੱਸਾਂ ਵੀ ਰੁਕੀਆਂ ਹੋਈਆਂ, ਸਭ ਬੰਦ ਕਰਤਾ।
ਬੱਸ ਹੈ ਜੀ, ਲੋਕ ਪਰੇਸ਼ਾਨੀ ਆ ਪਬਲਿਕ ਨੂੰ, ਪੈਦਲ ਜਾ ਰਹੀ ਆ, ਜਿਹਨੇ ਹੁਸ਼ਿਆਰਪੁਰ ਜਾਣਾ, ਕੋਈ ਬੱਚਿਆਂ ਦੇ ਨਾਲ ਆ, ਕੋਈ ਕੁਛ ਆ ਜੀ।
ਹਾਂਜੀ, ਨਹੀਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ,
ਲੋਕ ਕਹਿੰਦੇ ਪੁਲਿਸ ਦੇ ਵੀ ਖਿਲਾਫ।
ਲੋਕਾਂ ਨੂੰ ਅਪੀਲ ਕੀ ਆ? ਲੋਕਾਂ ਨੂੰ ਤਾਂ ਅਸੀਂ ਇਹੋ ਹੀ ਕਹਿੰਦੇ ਆ ਵੀ ਹੁਣ ਯਕਦਮ ਕੋਈ ਕਿਸੇ ਕੰਮ ਵਾਸਤੇ ਨਿਕਲਿਆ ਘਰੋਂ, ਉਹਨੇ ਤਾਂ ਜਾਣਾ ਹੀ ਆ ਵਿਚਾਰੇ ਨੇ, ਉਹ ਕੀ ਕਰ ਸਕਦਾ?
ਅੱਛਾ ਜੀ।
ਉਹ ਤਾਂ ਖੱਜਲ ਖਰਾਬ ਹੀ ਹੋਊਗਾ।
ਹੁਣ ਕਿੰਨੇ ਵਜੇ ਤੱਕ ਕਹਿੰਦੇ ਕਿਸਾਨ ਜੀ ਜਾਮ ਕਰੇ?
ਇਹ ਟਾਈਮ ਦਾ ਨਹੀਂ ਮੈਨੂੰ ਪਤਾ ਜੀ, ਇਹ ਗਿਆਰਾਂ ਵਜੇ ਤੋਂ ਲੈ ਕੇ ਕੋਈ ਕਹਿੰਦਾ ਚਾਰ ਵਜੇ ਤੱਕ ਆ, ਕੋਈ ਕਿੰਨੇ ਵਜੇ ਤੱਕ ਆ, ਹੁਣ ਪਤਾ ਨਹੀਂ ਕਿੰਨੇ ਵਜੇ ਤੱਕ।
ਅੱਛਾ ਅੱਛਾ ਜੀ।